ਪੰਜਾਬ ਇਸ ਵੇਲੇ ਹੜ੍ਹਾਂ ਨਾਲ ਜੂਝ ਰਿਹਾ ਹੈ, ਪਰ ਪੰਜਾਬੀਆਂ ਦੀ ਜਿਹੜੀ ਚੜ੍ਹਦੀ ਕਲਾ, ਆਪਾਂ ਉਹਦੀ ਵੀ ਗੱਲ ਕਰਨੀ ਹੈ।
ਬਿਲਕੁਲ ਬਿਲਕੁਲ, ਹਾਂ ਹਾਂ,
ਸੋ ਜੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਮੈਨੂੰ ਲੱਗਦਾ ਇਹ ਵੀ ਤੇ ਇੱਧਰ ਨੂੰ ਹੀ ਜਾਂਦਾ, ਕਿਉਂਕਿ ਅਸੀਂ ਬਹੁਤ ਸਾਰੀਆਂ ਮਾਰਾਂ ਝੱਲਦੇ ਹੋਏ, ਅੱਜ ਦੀ ਨਹੀਂ, ਸਦੀਆਂ ਪੁਰਾਣੀ, ਦਹਾਕਿਆਂ ਤੋਂ, ਸਦੀਆਂ ਤੋਂ, ਕਿੰਨੇ ਲੰਬੇ ਸਮੇਂ ਤੋਂ ਪੰਜਾਬ ਇਦਾਂ ਦੀਆਂ ਮਾਰਾਂ ਝੱਲਦਾ ਆਇਆ।
ਬਿਲਕੁਲ। ਮੈਂ ਪਿੱਛੇ ਜੇ ਇੱਕ ਬਜ਼ੁਰਗ ਦੇਖੇ, ਉਹ ਹੱਸ ਕੇ ਗੱਲ ਕਰੀ ਜਾਂਦੇ ਸੀ। ਉਹ ਉਦੋਂ ਇੱਕ ਹੋਰ ਕਿਸਮ ਦਾ ਰੰਜ ਭਰਿਆ ਹਨਾ, ਵੀ ਮਨ ਭਰਿਆ ਵੀ ਚਿਹਰੇ ਤੇ ਖੁਸ਼ੀ ਵੀ ਆਈ ਪਰ ਅੱਖਾਂ 'ਚ ਪਾਣੀ ਵੀ। ਗਿੱਪੀ ਬਾਈ ਜੀ, ਐਮੀ ਵੀਰਾ, ਦਲਜੀਤ ਬਾਈ ਜੀ, ਆਪਣੇ ਜੱਸੀ ਬਾਈ, ਕਰਨ ਔਜਲਾ ਬਾਈ, ਵੀ ਸਾਰੇ ਜਾਣੇ ਜਦੋਂ ਜੁਟ ਗਏ, ਨਿੱਕੂ ਬਾਈ, ਸਾਰੇ ਜਾਣੇ, ਸਾਰੇ ਜਾ ਰਹੇ ਨੇ, ਅੰਮ੍ਰਿਤ ਖਹਿਰਾ, ਸਾਰੇ ਉੱਥੇ ਜਾ ਰਹੇ, ਤਾਂ ਫਿਰ ਐਂ ਵੀ ਹੁੰਦਾ ਵੀ ਨਹੀਂ ਯਾਰ ਹੈਗੇ ਆ ਸਾਰੇ ਜਾਣੇ।
ਹਾਂਜੀ।
ਘਰਾਂ ਦੇ ਵਿੱਚ ਹੁਣ ਜਿੱਥੇ ਪਾਣੀ ਲੱਥਾ ਅੱਜ, ਤੁਸੀਂ ਮੰਨਣਾ ਨੀਗਾ ਵੀ ਸੱਚੋਂ ਹੀ ਮਨ ਭਰਿਆ ਆਉਂਦਾ, ਗਾਰ ਚੜੀ ਹੋਈ ਸੀ ਬਈ,
ਹੂੰ।
ਮੋਟਰਸਾਈਕਲ ਤੇ ਚੜੀ ਹੋਈ, ਘਰੇ ਚੀਜ਼ਾਂ ਡੁੱਬੀਆਂ ਹੀ ਪਈਆਂ ਹਨਾ।